ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪ੍ਰਵਾਸੀਆਂ ਵੱਲੋਂ ਲੁਧਿਆਣੇ ਪਿੰਡ ਲਾਦੀਆਂ ਦੇ ਵਿੱਚ ਇੱਕ ਪਰਿਵਾਰ ਨਾਲ ਕੁੱਟਮਾਰ ਕੀਤੀ ਗਈ ਤੇ ਕੁੱਟਮਾਰ ਕਰਨ ਦੌਰਾਨ ਭੈਣ ਦੇ ਪੇਟ ਦੇ ਵਿੱਚ ਚਾਰ ਮਹੀਨੇ ਦਾ ਬੱਚਾ ਸੀਗਾ, ਉਹਦੀ ਦੇਹਾਂਤ ਹੋ ਚੁੱਕਿਆ ਆ। ਤੇ ਪਰਿਵਾਰ ਨੇ ਜੋ ਉਹਨਾਂ ਪਰ ਬੀਤ ਰਹੀ ਆ, ਉਹ ਸਿਰਫ ਅਸੀਂ ਜਾਣਦੇ ਆ ਜਾਂ ਪਰਿਵਾਰ ਜਾਣਦਾ ਜਾਂ ਪੰਜਾਬ ਜਾਣਦਾ। ਠੀਕ ਹੈ ਜੀ। ਇਹਨਾਂ ਨੇ ਜਾ ਕੇ ਥਾਣੇ ਰਪਟ ਲਿਖਾਈ ਆ ਤੇ ਪ੍ਰਸ਼ਾਸਨ ਨੇ ਹਲੇ ਤੱਕ ਉਹ ਬੰਦੇ ਨਹੀਂ ਫੜੇ। ਤੇ ਆਪਾਂ ਹੁਣ ਇਹ ਪਰਿਵਾਰ ਤੋਂ ਪੁੱਛਦੇ ਆ ਜੀ, ਗੱਲਬਾਤ ਕੀ ਹੋਈ ਆ। ਪਿੰਡ ਦੇ ਮੋਹਤਬਰ ਸਰਪੰਚ ਸਾਹਿਬ ਪੁੱਜੇ ਹੋਏ ਆ। ਇਸ ਮਸਲੇ ਨੂੰ ਸਰਪੰਚ ਸਾਹਿਬ ਕਹਿੰਦੇ ਆ ਵੀ ਅਸੀਂ ਸਿਰੇ ਲਾ ਕੇ ਛੱਡਾਂਗੇ, ਉਸ ਭੈਣ ਨੂੰ ਵਿਸ਼ਵਾਸ ਦਿਵਾਉਂਦੇ ਆ, ਇਨਸਾਫ ਦਵਾ ਕੇ ਛੱਡਾਂਗੇ। ਜੇ ਭੈਣ ਦੀ ਕੋਈ ਸੁਣਵਾਈ ਨਹੀਂ ਹੁੰਦੀ, ਮਿਸਲ ਸਤਲੁਜ ਵੱਲੋਂ ਅਸੀਂ ਉਹਨਾਂ ਦੇ ਪੂਰੇ ਪ੍ਰਤੱਖ ਨਾਲ ਆ। ਜਿੱਥੇ ਤੱਕ ਸਾਨੂੰ ਜਾਣਾ ਪਿਆ, ਅਸੀਂ ਜ਼ਰੂਰ ਜਾਵਾਂਗੇ। ਅਸੀਂ ਉਮੀਦ ਕਰਦੇ ਹਾਂ ਪ੍ਰਸ਼ਾਸਨ ਤੋਂ ਜਲਦ ਤੋਂ ਜਲਦ ਇਸ ਭੈਣ ਨੂੰ ਇਨਸਾਫ ਮਿਲੇ ਤੇ ਜਿਨ੍ਹਾਂ ਨੇ ਕ੍ਰਾਈਮ ਕੀਤਾ, ਜੋ ਪ੍ਰਵਾਸੀ ਕ੍ਰਾਈਮ ਕਰਕੇ ਚਲੇ ਗਏ ਇੱਥੋਂ, ਜਲਦ ਤੋਂ ਜਲਦ ਉਹ ਫੜੇ ਜਾਣ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ, ਜੋ ਪੰਜਾਬ ਵਿੱਚ ਰਹਿ ਕੇ ਐਨੇ ਦੁਸ਼ਟ ਕਾਂਡ ਕਰ ਰਹੇ ਆ। ਆ ਬਾਈ ਜੀ ਉਹਨੇ ਤੁਹਾਨੂੰ ਸਾਰੀ ਗੱਲਬਾਤ ਦੱਸਣਗੇ ਜੋ ਬੀਤੀ ਹੈ ਇਹਨਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇੜੇ ਆਓ ਜੀ।
ਮੇਰੇ ਤੇ ਮੇਰੀ ਵਾਈਫ ਨਾਲ ਜੋ ਵੀ ਇਹਨਾਂ ਨੇ ਪ੍ਰਵਾਸੀਆਂ ਨੇ ਤੇ ਉਹਨਾਂ ਦੇ ਪੰਜ ਸੱਤ ਬੰਦਿਆਂ ਨੇ ਮਿਲ ਕੇ ਜੋ ਘਟਨਾ ਇਹਨਾਂ ਨੇ ਦੁਸ਼ਕਰਮ ਕੀਤਾ, ਉਹ ਬਹੁਤ ਇਹਨਾਂ ਨੇ ਗਲਤ ਕੀਤਾ। ਪ੍ਰਸ਼ਾਸਨ ਜੋ ਵੀ ਕਰ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ, ਕੁਝ ਨਹੀਂ ਹੋ ਰਿਹਾ। ਨਾ ਉਹ ਅਜੇ ਤੱਕ ਬੰਦੇ ਫੜੇ ਗਏ ਆ। ਪੰਜ ਦਿਨ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ, ਕੋਈ ਸੁਣਵਾਈ ਨਹੀਂ ਹੋ ਰਹੀ। ਪਹਿਲੀ ਚੀਜ਼ ਤਾਂ ਮੇਰੀ ਸਭ ਤੋਂ ਵੱਡੀ ਅਪੀਲ ਆ ਸਰਕਾਰ ਨੂੰ, ਪਿੰਡ ਦੇ ਮੋਹਤਬਰ ਬੰਦਿਆਂ ਨੂੰ ਵੀ ਜਦੋਂ ਪ੍ਰਵਾਸੀਆਂ ਨੂੰ ਕੁਝ ਕੋਈ ਵੀ ਆਉਂਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਹੁੰਦੀ ਆ, ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਰੱਖਣੀ ਚਾਹੀਦੀ ਆ। ਬਿਨਾਂ ਵੈਰੀਫਿਕੇਸ਼ਨ ਤੋਂ ਜਦੋਂ ਆਪਾਂ ਰੱਖਦੇ ਆ ਤਾਂ ਆਹੀ ਕੁਝ ਹੋਣਾ ਵਾ। ਅੱਜ ਮੇਰੇ ਘਰੇ ਅੱਗ ਲੱਗੀ ਆ, ਕੱਲ ਨੂੰ ਤੁਹਾਡੇ ਵੀ ਲੱਗ ਸਕਦੀ ਆ। ਅੱਜ ਮੇਰੇ ਨਾਲ ਇਹ ਹੋਇਆ, ਕੱਲ ਨੂੰ ਇਹ ਤੁਹਾਡੇ ਨਾਲ ਵੀ ਹੈ। ਮੈਂ ਤਾਂ ਇਹੀ ਕਰਦਾ ਵਾਂ ਵੀ ਜੇ ਮੈਨੂੰ ਇਨਸਾਫ ਨਹੀਂ ਮਿਲਿਆ ਤਾਂ ਫਿਰ ਮੈਂ ਬਾਈ ਉਹਨਾਂ ਦੀ ਮਦਦ ਲਊਂਗਾ ਤੇ ਸਿੱਖ ਜ- ਜਥੇਬੰਦੀਆਂ ਦੀ ਮਦਦ ਲੈ ਕੇ ਫਿਰ ਜੋ ਵੀ ਸਾਤੋਂ ਅੱਗੇ ਹੋਊਗੀ ਉਹ ਕਰੂਗੀ। ਬਾਕੀ ਸਰਪੰਚ ਸਾਹਿਬ ਹੈਗੇ ਨੇ, ਸਰਪੰਚ ਸਾਹਿਬ ਨੂੰ ਪੁੱਛ ਲਓ।
ਸਰਪੰਚ ਸਾਹਿਬ, ਦਵਾਓ ਜੀ ਪਰਿਵਾਰ ਨੂੰ ਭਰੋਸਾ ਵੀ ਤੁਸੀਂ ਸਾਰਾ ਹੀ ਕਾਰਵਾਈ ਮੂਹਰੇ ਹੋ ਕੇ ਨਾਲ ਹੋ ਕੇ ਕਰਵਾਓਗੇ ਤੇ ਪਿੰਡ ਦੇ ਵਿੱਚੋਂ ਜੋ ਪ੍ਰਵਾਸੀ ਆਏ ਆ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਂਗੇ ਜੀ। ਤੁਸੀਂ ਦੱਸੋ, ਸਾਰੇ ਸਾਰਿਆਂ ਨੂੰ ਦੱਸੋ ਜੀ, ਤੁਸੀਂ ਇਹ ਚੀਜ਼ ਦਾ ਹੱਲ ਕਿਵੇਂ ਕਰਵਾਓਗੇ?
ਐਸਐਚਓ ਸਾਹਿਬ ਨਾਲ, ਵਾਹਿਗੁਰੂ ਜੀ ਖਾਲਸਾ ਫਤਿਹ ਜੀ। ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋਈ ਆ ਟੈਲੀਫੋਨ ਤੇ। ਜਿੱਦਣ ਮੈਟਰ ਹੋਇਆ ਸੀ ਉਦੋਂ ਮੇਰੇ ਨੌਲੇਜ ਸੀ, ਬੰਦੇ ਮੇਰੇ ਗਏ ਸੀਪੀ ਸਾਹਿਬ ਨੂੰ ਮਿਲ ਕੇ ਆਏ ਆ। ਐਸਐਚਓ ਸਾਹਿਬ ਨੇ ਪਰਚਾ ਦਰਜ ਕਰਤਾ ਵਾ। ਬੰਦੇ ਪਿੰਡੋਂ ਭਗਾ- ਘਰੋਂ ਭਗੌੜੇ ਹੋਏ ਹੋਏ ਨੇ। ਹੁਣ ਜਲਦ ਤੋਂ ਜਲਦ ਉਹਨਾਂ ਦੇ ਪਰਿਵਾਰਾਂ ਦਾ ਪਤਾ ਕਰਕੇ ਉਹਨਾਂ ਦੀ ਲਿਸਟ ਪਾਈ ਜਾਊਗੀ। ਪਰਚੇ ਵਿੱਚ ਜੇ ਕੋਈ ਕਮੀ ਪੇਸ਼ੀ ਉਹਦਾ ਵਾਧਾ ਕੀਤਾ ਜਾਊਗਾ। ਦੁਸ਼ਟਾਂ ਨੂੰ, ਮਾੜਿਆਂ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਇਹ ਐਮਐਲਏ ਸਾਹਿਬ ਸਰਦਾਰ ਜੀਵਨ ਸਿੰਘ ਸੰਗੋਵਾਲ ਦੇ ਵੀ ਧਿਆਨ ਵਿੱਚ ਲਿਆਂਦਾ ਜਾਊਗਾ।
ਜੋ ਪਿੰਡ ਦੇ ਵਿੱਚ ਪ੍ਰਵਾਸ ਵੱਧ ਰਿਹਾ, ਪੰਚ ਸਰਪੰਚ ਸਾਹਿਬ, ਉਹ ਤੁਸੀਂ ਕਿਵੇਂ ਰੋਕੋਗੇ ਜੀ?
ਉਹਦੇ ਬਾਰੇ ਵੀ ਹੁਣ ਅਸੀਂ ਕਰਾਂਗੇ, ਵੈਰੀਫਿਕੇਸ਼ਨ ਕਰਕੇ ਰੱਖਾਂਗੇ ਜਿਹੜਾ ਵੀ ਕੋਈ ਆਊਗਾ। ਬਾਕੀ ਬਾਈ ਜੀ, ਸਾਡੇ ਲਾਦੀਆਂ ਵਿੱਚ ਸੌ ਤੇ ਏਕੜ ਦੇ ਤਕਰੀਬਨ ਜ਼ਮੀਨ ਵਿਕ ਚੁੱਕੀ ਆ, ਸੌ ਕਿੱਲਾ, ਤੇਈ ਕਲੋਨੀਆਂ ਬਣ ਚੁੱਕੀਆਂ ਨੇ। ਤੇ ਇਸ ਬਾਰੇ ਜਿੰਨੇ ਵੀ ਮਾੜੇ ਬੰਦੇ ਆਉਂਦੇ ਆ, ਬਣੇ ਹੋਏ ਮਕਾਨ ਲਾਲਿਆਂ ਤੋਂ ਖਰੀਦ ਲੈਂਦੇ ਨੇ, ਵਿੱਚ ਆ ਕੇ ਬਹਿ ਜਾਂਦੇ ਨੇ। ਕਿਤੇ ਮੁੰਬਈ ਤੋਂ ਫੋਨ ਆਉਂਦਾ, ਕਿਤੇ ਦਿੱਲੀ ਤੋਂ ਫੋਨ ਆਉਂਦਾ, ਕਿਤੇ ਬਾਹਰ ਦੀਆਂ ਸਟੇਟਾਂ ਤੋਂ ਫੋਨ ਆਉਂਦਾ। ਸਾਨੂੰ ਸਪੈਸ਼ਲ ਤੌਰ ਤੇ ਬੰਦੇ ਭੇਜ ਕੇ ਬੰਦੇ ਲੱਭਣੇ ਪੈਂਦੇ ਕਿਹੜੇ ਘਰ 'ਚ ਕਿੱਥੇ ਰਹਿੰਦੇ ਨੇ। ਤੇ ਸਾਨੂੰ ਵੀ ਇਹਨਾਂ ਬਾਰੇ ਜਾਣਕਾਰੀ ਨਹੀਂ ਹੈਗੀ, ਕਿਉਂਕਿ ਇਹ ਜਿੰਨੇ ਕ- ਮਾੜੇ ਕੰਮ ਕਰਦੇ ਆ, ਕਤਲ ਇਹ ਨਸ਼ੇ ਵਾਲੇ ਨੇ, ਮਾੜੇ ਨੇ, ਸਭ ਸਾਡੇ ਤੇਈਆਂ ਕਲੋਨੀਆਂ ਦੇ ਵਿੱਚ ਆ ਕੇ ਲੋਕ ਵਸੀ ਜਾਂਦੇ ਨੇ। ਉਹ ਜਲਦੀ ਤੋਂ ਜਲਦੀ ਅਸੀਂ ਪ੍ਰਸ਼ਾਸਨ ਤੇ ਲੋਕਾਂ ਨਾਲ, ਪਿੰਡ ਦੀ ਪੰਚਾਇਤ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਜਿੰਨਿਆਂ ਨੇ ਕਲੋਨੀਆਂ ਵਿੱਚ ਆ, ਉਹਨਾਂ ਦੇ ਵੀ ਸਖਤਾਈ ਕਰਕੇ ਇਹਨਾਂ ਦੀ ਵੈਰੀਫਿਕੇਸ਼ਨ ਜਲਦੀ ਤੋਂ ਜਲਦੀ ਕੀਤੀ ਜਾਊਗੀ ਕਿ ਆਉਣ ਵਾਲਾ ਕ੍ਰਾਈਮ ਜਿਹੜਾ ਮ- ਨਾ ਕੀਤਾ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਜਿਵੇਂ ਤੁਸੀਂ ਹੁਣ ਸੁਣਿਆ ਕਿ ਇਹ ਲੁਧਿਆਣੇ ਦੇ ਇੱਕ ਪਿੰਡ ਵਿੱਚ ਘਟਨਾ ਵਾਪਰੀ ਆ, ਤੇ ਇਹਦਾ ਅਸੀਂ ਮਿਸਲ ਸਤਲੁਜ ਵੱਲੋਂ ਪਿਛਲੇ ਤੇ ਦੋ ਸਾਲਾਂ ਤੋਂ ਅਸੀਂ ਇਹ ਮੁੱਦਾ ਚੱਕ ਰਹੇ ਹਾਂ। ਤੇ ਅਸੀਂ ਹੁਣ ਇੱਕ ਹਰ ਪਿੰਡ ਵਿੱਚ ਜੋ ਸਰਪੰਚ ਹੈ, ਪੰਚ ਹੈ ਜਾਂ ਹੋਰ ਐਮਸੀ ਵੀ ਹੈ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇੱਕ ਤਾਂ ਇਹਨਾਂ ਦੀ ਵੈਰੀਫਿਕੇਸ਼ਨ ਤੁਸੀਂ ਕਰਾਓ। ਜੋ ਅੱਜ ਇਹ ਵੀਰ ਨਾਲ ਹੋਇਆ, ਅਸੀਂ ਇੱਥੇ ਪਿੰਡ ਦੇ ਹੋਰ ਵੀ ਲਾਗ-ਪਾਸ ਪਤਾ ਕਰਿਆ, ਇਹਨਾਂ ਦੀ ਕਿਸੇ ਕੋਲੇ ਵੈਰੀਫਿਕੇਸ਼ਨ ਨਹੀਂ ਹੈਗੀ, ਕੋਈ ਇਹਨਾਂ ਦਾ ਆਧਾਰ ਕਾਰਡ ਨਹੀਂ ਹੈਗਾ, ਤੇ ਉਹਦੇ ਕਰਕੇ ਸਾਨੂੰ ਇਹਨਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ ਆਪਾਂ ਨੂੰ ਵੀ ਉਹ ਬੰਦੇ ਕਿੱਥੇ ਆ। ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਤੇ ਦੂਜੇ ਨੰਬਰ ਤੇ ਇਹਨਾਂ ਨੂੰ ਇੱਥੇ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਸੌ ਕਿੱਲੇ ਦੇ ਕਰੀਬ ਕਲੋਨੀਆਂ ਕੱਟ ਹੋਈਆਂ ਜਾਂ ਵਿਕ ਗਈ, ਤੇ ਇਹਨਾਂ ਦੀ ਉਰੇ ਜਿਵੇਂ ਹੋਰ ਸਟੇਟਾਂ ਵਿੱਚ ਬ- ਜ਼ਮੀਨ ਤੇ ਵਿਕਣ ਤੇ ਰੋਕ ਹੈ ਵੀ ਬਾਹਰੋਂ ਆ ਕੇ ਕੋਈ ਪ੍ਰਵਾਸੀ ਜ਼ਮੀਨ ਨਹੀਂ ਖਰੀਦ ਸਕਦਾ, ਤਾਂ ਇਹ ਮਿਸਲ ਸਤਲੁਜ ਤੇ ਹੋਰ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਪਾਂ ਇਹ ਮੁਹਿੰਮ ਪੰਜਾਬ 'ਚ ਖੜੀ ਕਰੀਏ ਤਾਂ ਕਿ ਇੱਥੇ ਕੋਈ ਬਾਹਰੋਂ ਆ ਕੇ ਜ਼ਮੀਨ ਨਾ ਖਰੀਦ ਸਕਣ ਤੇ ਸਾਡਾ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ, ਸਾਡਾ ਜਿਹੜੇ ਪੰਜਾਬ ਦੀ ਰੀਤੀ ਰਿਵਾਜ ਹੈ, ਉਹ ਕਾਇਮ ਰਹਿਣ। ਤੇ ਅਸੀਂ ਆਸ ਵੀ ਕਰਦੇ ਹਾਂ ਵੀ ਸਰਪੰਚ ਸਾਹਿਬ ਨੇ ਜੋ ਸਾਨੂੰ ਤੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਇਹਨਾਂ ਦੇ ਨਾਲ ਖੜਨਗੇ ਤੇ ਇਹ ਮਸਲੇ ਨੂੰ ਹੱਲ ਕਰਵਾਉਣਗੇ, ਤੇ ਇਹਨਾਂ ਦੀ ਐਸਐਚਓ ਸਾਹਿਬ ਨਾਲ ਵੀ ਗੱਲ ਹੋਈ ਹੈ ਤੇ ਆਸ ਕਰਦੇ ਹਾਂ ਵੀ ਉਹਨਾਂ ਨੇ ਦੋ ਦਿਨ ਦਾ ਸਮਾਂ ਕਿਹਾ ਵੀ ਅਸੀਂ ਦੋ ਦਿਨ ਦੇ ਵਿੱਚ ਵਿੱਚ ਬੰਦਿਆਂ ਨੂੰ ਫੜਾਂਗੇ। ਤੇ ਅੱਗੇ ਜਿਵੇਂ ਸਰਪੰਚ ਸਾਹਿਬ ਜਾਂ ਪਰਿਵਾਰ ਦਾ ਜੋ ਸੁਨੇਹਾ ਹੋਊਗਾ, ਮਿਸਲ ਸਤਲੁਜ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਇੰਨੀਆਂ ਗੱਲਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।